ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਅਲੱਗ ਤਰੀਕੇ ਨਾਲ ਸਨੈਕਸ। ਜਿਹੜੀ ਆਪਾਂ ਇਹ ਪੰਨੀ ਜਾਲੀ ਆਪਾਂ ਢੇਰ ਤੇ ਸਿੱਟਦੀ ਸੀ ਨਾ, ਉਹਦੇ ਨਾਲ ਆਪਾਂ ਜਿਹੜੇ ਬਹੁਤ ਹੀ ਸੋਹਣੇ ਸਨੈਕਸ ਬਣਾ ਕੇ ਤਿਆਰ ਕਰਨੇ, ਕਿਸੇ ਨੂੰ ਪਤਾ ਨਹੀਂ ਲੱਗੂਗਾ ਕਿੱਦਾਂ ਤੁਸੀਂ ਬਣਾਏ ਆ। ਬਦਾ ਬਹੁਤ ਬੜਾ ਵਧੀਆ ਜਿਹੜਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਬਣਾਉਣੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ ਜੀ, ਤੇ ਤਾਂ ਹੀ ਆਪਾਂ ਨੂੰ ਪਤਾ ਲੱਗੂਗਾ। ਸ਼ੁਰੂ ਕਰਦੇ ਹਾਂ ਆਪਾਂ ਇਹ ਜਿਹੜੇ ਸਨੈਕਸ ਬਣਾਉਣੇ। ਆਲੂ ਤੁਸੀਂ ਆਪਣੇ ਹਿਸਾਬ ਨਾਲ ਲਓ ਜਿੰਨੇ ਕੁ ਤੁਸੀਂ ਸਨੈਕਸ ਬਣਾਉਣੇ ਆ। ਆਲੂਆਂ ਨੂੰ ਉਬਾਲ ਲਿਆ, ਛਿੱਲ ਲਿਆ, ਕੱਦੂਕਸ ਕਰ ਲਿਆ। ਆਲੂਆਂ ਦੇ ਵਿੱਚ ਕੋਈ ਜ਼ਿਆਦਾ ਮੋਟੀ ਜਿਹੜੀ ਆ ਟੁਕੜਾ ਨਹੀਂ ਰੱਖਣਾ ਆਪਾਂ। ਇਹਦੇ ਵਿੱਚ ਆਪਾਂ ਚਾਰ ਚਮਚੇ ਜਿਹੜੇ ਪਾ ਦਿੱਤੇ ਆ ਬ੍ਰੈਡ ਕਰਮ, ਬ੍ਰੈਡ ਦਾ ਚੂਰਾ। ਬ੍ਰੈਡ ਨੂੰ ਆਪਾਂ ਜਿਹੜਾ ਆ ਉਹਦਾ ਚੂਰਾ ਕਰ ਲਿਆ ਸੀ, ਉਹਦੇ ਚਾਰ ਚਮਚੇ ਪਾਏ ਆ। ਤੇ ਵਿੱਚ ਪਾਤਾ ਨਮਕ ਪਾ ਦਿੰਨੇ, ਕਾਲੀ ਮਿਰਚ ਪਾ ਦਿੰਨੇ, ਚਿੱਲੀ ਫਲੈਕਸ ਪਾ ਦਿੰਨੇ ਆ। ਜ਼ਿਆਦਾ ਤਿੱਖਾ ਕਰਨਾ ਹਰੀ ਮਿਰਚ ਪਾ ਦਿਓ ਜਾਂ ਦੂਜੀ ਲਾਲ ਮਿਰਚ ਪਾ ਦਿਓ। ਤੇ ਇਹਦੇ ਵਿੱਚ ਆਪਾਂ ਦੋ ਚਮਚੇ, ਸਿਰਫ ਦੋ ਚਮਚੇ ਕੋਰਨ ਫਲੋਰ ਦੇ ਆਪਾਂ ਪਾਏ ਆ, ਤੇ ਜ਼ਿਆਦਾ ਨਹੀਂ ਪਾਉਣਾ ਹੈਗਾ, ਨਹੀਂ ਤਾਂ ਉਹਦਾ ਹੀ ਟੇਸਟ ਆਊਗਾ। ਤੇ ਬਸ ਆਪਾਂ ਬ੍ਰੈਡ ਕ੍ਰਮ ਦੇ ਚਾਰ ਚਮਚੇ ਪਾਏ ਆ, ਕੋਰਨ ਫਲੋਰ ਦੇ ਦੋ ਚਮਚੇ ਪਾਏ ਆ, ਤੇ ਬਾਕੀ ਆਲੂ ਉਬਾਲ ਕੇ ਜਿਹੜੇ ਉਹ ਮੈਸ਼ ਕਰ ਲਏ। ਕੁਛ ਇਹਦੇ ਵਿੱਚ ਪਾਣੀ ਵਗੈਰਾ ਕੁਛ ਨਹੀਂ ਪਾਉਣਾ। ਐਸੇ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਕਰਕੇ ਇਹਨੂੰ ਗੁੰਨ ਲੈਣਾ ਵਧੀਆ, ਜਿੱਦਾਂ ਆਟਾ ਗੁੰਨਦੇ ਆ ਨਾ, ਉੱਦਾਂ ਦਾ ਇਹਨੂੰ ਆਪਾਂ ਤਿਆਰ ਕਰਨਾ ਸਮੂਥ ਜਿਹਾ। ਤੇ ਜਿਹੜੀ ਆਪਾਂ ਜਾਲੀ ਪੰਨੀ ਜਿਹਦੇ ਵਿੱਚ ਆਲੂ ਵਗੈਰਾ ਸਬਜ਼ੀ, ਆਲੂ ਪਿਆਜ਼ ਸਬਜ਼ੀ ਆਉਂਦੀ ਹੈ ਨਾ, ਤੇ ਉਹ ਆਪਾਂ ਅਕਸਰ ਖੋਲ੍ਹ ਕੇ ਸੁੱਟ ਦੇਈਦੀ ਆ, ਬਹੁਤ ਕੰਮ ਦੀ ਚੀਜ਼ ਆ। ਉਹਨੂੰ ਧੋ ਲਓ, ਧੋ ਕੇ ਉਹਨੂੰ ਸਾਫ਼ ਕਰ ਲਓ, ਪਾਣੀ ਨਾ ਲੱਗਿਆ ਹੋਵੇ, ਨਹੀਂ ਤਾਂ ਛਿੱਟੇ ਪੈਣਗੇ ਜਦ ਤੁਸੀਂ ਬਣਾਉਂਗੇ ਇਹ। ਤੇ ਉਹਨੂੰ ਧੋ ਲਓ, ਧੋ ਕੇ ਸੁਕਾ ਲਓ, ਸਾਫ਼ ਕਰ ਲਓ, ਤੇ ਉਹਦੇ ਨਾਲ ਹੀ ਆਪਾਂ ਜਿਹੜੇ ਇਹ ਸਨੈਕਸ ਤਿਆਰ ਕਰਨੇ ਬਣਾ ਕੇ। ਦੇਖੋ ਜਿਹੜਾ ਇਹ ਆਪਣਾ ਡੋ ਆ ਨਾ, ਇਹਨੂੰ ਇਸ ਤਰ੍ਹਾਂ ਮੁਲਾਇਮ ਜਿਹਾ ਆਪਾਂ ਬਣਾਉਣਾ, ਕੋਈ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਬਸ ਐਸੇ ਤਰ੍ਹਾਂ ਤਿਆਰ ਹੋ ਜਾਂਦਾ ਹੈ। ਪਹਿਲਾਂ ਮੈਂ ਡਬਲ ਜਾਲੀ ਜਿਹੜੀ ਇੱਦਾਂ ਦੋਹਰੀ ਹੈ ਨਾ, ਤੇ ਇਹਦੇ ਵਿੱਚੋਂ ਬਣਾ ਕੇ ਦਿਖਾਲਦੀ ਹਾਂ। ਦੋਹਰੀ ਜਾਲੀ ਦੇ ਵਿੱਚੋਂ ਜਿਹੜੀ ਆ ਕਿਤੇ ਕਿਤੇ ਜਾਲੀ ਡਬਲ ਹੋ ਕੇ ਨਾ ਅੱਗੇ ਪਿੱਛੇ ਹੋ ਜਾਂਦੀ ਆ, ਤੇ ਫਿਰ ਉਹਦੇ ਵਿੱਚੋਂ ਜਿਹੜਾ ਸਨੈਕਸ ਆਪਣਾ ਉਹਦੇ ਪੀਸ ਵਿੱਚ ਬੜੇ ਛੋਟੇ ਹੋ ਜਾਂਦੇ ਆ। ਹੁਣ ਮੈਂ ਡਬਲ ਜਾਲੀ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਰੱਖ ਲਿਆ ਆਪਾਂ ਪੇੜਾ, ਛੋਟਾ ਜਿਹਾ, ਜ਼ਿਆਦਾ ਨਹੀਂ ਬੜਾ। ਤੇ ਇਹਨੂੰ ਬਸ ਦੇਖੋ, ਉਹਨੂੰ ਪੇੜਾ ਮੈਂ ਰੱਖਿਆ, ਇਹਨੂੰ ਕੁਛ ਨਹੀਂ ਕਰਨਾ ਆਪਾਂ। ਤੇ ਦੇਖਣ ਵਾਲਾ ਕਹੂ ਵੀ ਕਿੰਨੀ ਮਿਹਨਤ ਨਾਲ ਬਣਾਇਆ ਹੋਊਗਾ। ਕੁਛ ਨਹੀਂ ਕਰਨਾ, ਬਸ ਇਸ ਤਰ੍ਹਾਂ ਇਹਨੂੰ ਆਪਾਂ ਪਿੱਛੋਂ ਪ੍ਰੈਸ ਕਰਨਾ, ਆਪਣੇ ਆਪ ਜਿਹੜਾ ਡਿਜ਼ਾਈਨ ਬਣ ਕੇ ਸਨੈਕਸ ਆਪਣਾ ਆਪਣੇ ਆਪ ਜਿਹੜਾ ਜਾਲੀ ਤੋਂ ਬਾਹਰ ਆ ਜਾਊਗਾ। ਠੀਕ ਆ ਜੀ, ਦੇਖ ਸਕਦੇ ਤੁਸੀਂ ਇਹ ਡਬਲ ਜਾਲੀ ਸੀਗੀ। ਡਬਲ ਜਾਲੀ ਦੇ ਵਿੱਚੋਂ ਦੇਖੋ ਵਿੱਚ ਵਿੱਚ ਨਾ ਛੋਟੇ ਬੜੇ ਹੋ ਜਾਂਦੇ ਆ, ਉਹ ਜਾਲੀ ਅੱਗੇ ਪਿੱਛੇ ਹੋ ਜਾਂਦੀ ਆ। ਤੇ ਇਹ ਮੈਂ ਡਬਲ ਜਾਲੀ ਦੇ ਵਿੱਚ ਬਣਾਇਆ, ਬਹੁਤ ਸੋਹਣਾ ਇਹ ਵੀ ਬਣਿਆ। ਤੇ ਹੁਣ ਮੈਂ ਜਾਲੀ ਨੂੰ ਸਿੰਗਲ ਕਰ ਲੂੰਗੀ, ਤੇ ਐਸੇ ਤਰ੍ਹਾਂ ਹੀ ਬਸ ਉੱਦਾਂ ਹੀ ਆਪਾਂ ਇਹਦਾ ਥੋੜ੍ਹਾ ਜਿਹਾ ਪੋਰਸ਼ਨ ਲਿਆ, ਜਾਲੀ ਸਿੰਗਲ ਕਰ ਲਈ ਹੈ, ਇਹਦੇ ਵਿੱਚ ਰੱਖਿਆ ਇਹਨੂੰ ਮੈਂ, ਤੇ ਬਸ ਉਸੇ ਤਰ੍ਹਾਂ ਹੀ ਇਹਨੂੰ ਆਪਾਂ ਪਿੱਛੋਂ ਪ੍ਰੈਸ ਕਰਕੇ ਦਬਾ ਕੇ ਤੇ ਅੱਗੇ ਨੂੰ ਇਹਨੂੰ ਕੱਢ ਲੈਣਾ ਆ। ਤੇ ਬਹੁਤ ਹੀ ਸੋਹਣਾ ਸਨੈਕਸ ਬਣ ਕੇ ਜੀ ਤਿਆਰ ਹੋਊਗਾ ਇਹ, ਬੜਾ ਹੀ ਵਧੀਆ ਡਿਜ਼ਾਈਨ ਬਣਦਾ ਦੇਖੋ।
ਹੈ ਨਾ ਬਿਲਕੁਲ ਆਸਾਨ ਤਰੀਕਾ, ਫਟਾਫਟ ਬਣ ਜਾਂਦੇ, ਕੋਈ ਔਖਾ ਕੰਮ ਨਹੀਂ ਹੈਗਾ। ਦੇਖਣ ਵਾਲਾ ਗੈਸ ਨਹੀਂ ਕਰ ਸਕੂਗਾ ਵੀ ਤੁਸੀਂ ਕਿੱਦਾਂ ਇਹ ਬਣਾ ਕੇ ਤਿਆਰ ਕੀਤੇ। ਬਿਲਕੁਲ ਨਹੀਂ ਟੁੱਟਦੇ, ਬਿਲਕੁਲ ਨਹੀਂ ਖਿਲਰਦੇ, ਬਹੁਤ ਵਧੀਆ ਬਣਦੇ ਆ। ਇਸ ਤਰ੍ਹਾਂ ਆਪਾਂ ਸਾਰੇ ਪਹਿਲਾਂ ਤਿਆਰ ਕਰ ਲੈਣੇ। ਦੇਖੋ ਜੀ, ਆਪਾਂ ਸਾਰੇ ਤਿਆਰ ਕਰ ਲਏ। ਤੇਲ ਆਪਾਂ ਰੱਖਿਆ ਗਰਮ, ਤੇਲ ਵੀ ਮੈਂ ਬਹੁਤਾ ਨਹੀਂ ਲਿਆ ਹੈਗਾ। ਤੇ ਦੇਖੋ, ਅੱਧਾ ਕਿ ਉਹਦੇ ਵਿੱਚ ਡੁੱਬਿਆ। ਤੇ ਜਿੰਨੇ ਇਹਦੇ ਵਿੱਚ ਪੀਸ ਪੈਂਦੇ ਆ, ਆਪਾਂ ਪਹਿਲਾਂ ਉਨੇ ਪੀਸ ਪਾ ਲੈਣੇ ਆ, ਦੋ ਵਾਰੀ ਕਰਕੇ ਬਣਾ ਲਵਾਂਗੇ। ਤੇ ਸੇਕ ਨੂੰ ਜਿਹੜਾ ਮੀਡੀਅਮ ਰੱਖਣਾ, ਬਿਲਕੁਲ ਫੁੱਲ ਸੇਕ ਨਹੀਂ ਕਰਨਾ, ਨਹੀਂ ਤਾਂ ਵਿੱਚੋਂ ਕੱਚੇ ਰਹਿ ਜਾਊਗੇ ਇਹ ਤੇ ਉੱਪਰੋਂ ਜਿਹੜੇ ਆ ਫਟਾਫਟ ਕਾਲੇ ਹੋ ਜਾਊਗੇ। ਇਸ ਕਰਕੇ ਸੇਕ ਨੂੰ ਮੀਡੀਅਮ ਰੱਖਣਾ, ਥੋੜ੍ਹੀ ਜਿਹੀ ਤਸੱਲੀ ਦੇ ਨਾਲ ਇਹਨਾਂ ਨੂੰ ਆਪਾਂ ਬਣਾਉਣਾ ਆ ਤਾਂ ਕਿ ਅੰਦਰ ਤੱਕ ਇਹ ਪੱਕ ਜਾਣ, ਕਿਉਂਕਿ ਇਹਦੇ ਵਿੱਚ ਜਿਹੜਾ ਕੋਰਨ ਫਲੋਰ ਆਪਾਂ ਪਾਇਆ ਨਾ ਉਹ ਕੱਚਾ, ਬਾਕੀ ਤਾਂ ਕੋਈ ਚੱਕਰ ਨਹੀਂਗਾ, ਬ੍ਰੈਡ ਆ ਤੇ ਆਲੂ ਆ। ਤੇ ਕੋਰਨ ਫਲੋਰ ਦੋ ਚਮਚੇ ਪਾਏ, ਉਹ ਕੱਚੇ, ਵੈਸੇ ਵੀ ਕੱਚੀ ਚੀਜ਼ ਜਿਹੜੀ ਵਧੀਆ ਨਹੀਂ ਲੱਗਦੀ ਹੁੰਦੀ। ਤੇ ਤੁਸੀਂ ਥੋੜ੍ਹਾ ਜਿਹਾ ਤਸੱਲੀ ਦੇ ਨਾਲ ਮੀਡੀਅਮ ਸੇਕ ਦੇ ਉੱਤੇ ਇਹਨੂੰ ਇੱਦਾਂ ਪਕਾਉਣਾ ਆ ਵਧੀਆ ਤਰੀਕੇ ਨਾਲ। ਸੇਕ ਲੱਗ ਗਿਆ ਥੱਲੇੋਂ, ਜਦੋਂ ਪਤਾ ਲੱਗ ਗਿਆ ਨਾ, ਦਿਸਣ ਲੱਗ ਗਿਆ ਥੋੜ੍ਹਾ ਗੋਲਡਨ ਜਿਹਾ, ਉਦੋਂ ਇਹਨਾਂ ਨੂੰ ਪਲਟ ਦਿਓ ਇੱਦਾਂ। ਬਹੁਤ ਸੌਖਾ ਆ ਜੀ, ਬਿਲਕੁਲ ਨਹੀਂ ਖਿਲਰਦੇ, ਬਿਲਕੁਲ ਨਹੀਂ ਔਖਾ ਹੈਗਾ ਇਹ। ਤੇ ਦੇਖੋ, ਆਪਾਂ ਜਿਹੜੇ ਪਹਿਲਾਂ ਪਾਏ ਸੀ, ਫਿਰ ਮੈਂ ਇੱਕ ਵਾਰੀ ਪਲਟ ਦਿੱਤੇ ਸੀ, ਇਹ ਗੋਲਡਨ ਹੋ ਗਏ, ਕਿੰਨੇ ਸੋਹਣੇ ਬਣੇ ਆ ਇਹ। ਇਹਨਾਂ ਨੂੰ ਆਪਾਂ ਕੱਢ ਲੈਣੇ, ਇਸੇ ਤਰ੍ਹਾਂ ਆਪਾਂ ਬਾਕੀ ਦੇ ਬਣਾ ਲੈਣੇ ਆ। ਤੇ ਵੀਡੀਓ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ ਤੇ ਛੋਟੀ ਰੱਖ ਕੇ ਬਣਾਉਣੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਦੇਖੋ, ਆਪਾਂ ਜਿਹੜੇ ਬਣਾਏ ਸੀ ਇੱਕ ਵਾਰੀ ਪਾਏ, ਉਹ ਆਪਾਂ ਕੱਢ ਲਏ ਆ, ਜਿਹੜੇ ਰਹਿੰਦੇ ਆ ਉਹ ਵੀ ਆਪਾਂ ਬਸ ਉਸੇ ਤਰ੍ਹਾਂ ਪਾ ਕੇ ਇਦਾਂ ਹੀ ਆਪਾਂ ਦੋ ਕੁ ਵਾਰੀ ਪਲਟ ਕੇ ਇਹਨਾਂ ਨੂੰ ਗੋਲਡਨ ਕਰਕੇ ਇਹਨਾਂ ਨੂੰ ਵੀ ਕੱਢ ਲੈਣਾ। ਬਹੁਤ ਛੇਤੀ ਬਣ ਜਾਂਦੇ ਆ, ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੇ ਆ। ਨਵੀਂ ਜਿਹੀ ਰੈਸਪੀ ਆ ਇਹ, ਚੀਜ਼ ਉਹੀ ਆ, ਸਮਾਨ ਉਹੀ ਆ, ਬਸ ਬਣਾਉਣ ਦਾ ਤਰੀਕਾ ਆਪਾਂ ਥੋੜ੍ਹਾ ਜਿਹਾ ਬਦਲਿਆ ਆ। ਤੇ ਉਹ ਜਿਹੜੀ ਪੰਨੀ ਆਪਾਂ ਸੁੱਟਦੇ ਆ, ਉਹਨੂੰ ਧੋ ਕੇ ਸਾਫ਼ ਕਰ ਲਓ, ਉਹਦੇ ਨਾਲ ਤੁਸੀਂ ਡਿਜ਼ਾਈਨ ਇੱਦਾਂ ਬਣਾ ਸਕਦੇ ਆ ਜੀ। ਤੇ ਦੇਖਣ ਵਾਲਾ ਨਹੀਂ ਜੱਜ ਕਰੂਗਾ ਵੀ ਕਿਹੜੀ ਚੀਜ਼ ਨਾਲ ਤੁਸੀਂ ਇਹਨੂੰ ਬਣਾਇਆ, ਬਹੁਤ ਮਿਹਨਤ ਲੱਗੀ ਹੋ, ਪਰ ਬਿਲਕੁਲ ਮਿਹਨਤ ਨਹੀਂ ਲੱਗਦੀ, ਫਟਾਫਟ ਬਣ ਜਾਂਦੇ ਆ। ਦੇਖੋ, ਜਿਹੜੇ ਬਾਅਦ ਚ ਪਾਏ ਉਹ ਵੀ ਆਪਾਂ ਕੱਢ ਲਏ ਆ ਤੇ ਬਹੁਤ ਸੋਹਣੇ ਬਣੇ ਆ ਇਹ। ਤੇ ਮੈਂ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਨੀ ਆ। ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਪੋਰਟ ਕਰ ਦਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖੋ, ਮੈਂ ਲਾਗੇ ਉਹ ਕਰਕੇ ਤੁਹਾਨੂੰ ਦਿਖਾ ਲਿਆ ਕਿੰਨੇ ਵਧੀਆ ਆਪਣੇ ਸਨੈਕਸ ਬਣ ਕੇ ਜਿਹੜੇ ਇਹ ਤਿਆਰ ਹੋਏ ਆ। ਦੇਖ ਸਕਦੇ ਆ ਤੁਸੀਂ, ਬਹੁਤ ਸੋਹਣੇ ਜਾਲੀ ਵਾਲੇ ਬਣੇ ਆ ਇਹ ਤੇ ਬਿਲਕੁਲ ਨਾ ਜਲੇ ਆ ਨਾ ਕੱਚੇ ਆ, ਇਹ ਬੜੇ ਵਧੀਆ ਬਣੇ ਆ ਜੀ। ਤੇ ਮੈਂ ਇੱਕ ਤੁਹਾਨੂੰ ਤੋੜ ਕੇ ਦਿਖਾਲਦੀ ਆ। ਦੇਖੋ, ਬਿਲਕੁਲ ਕੱਲੇ ਕੱਲੇ ਵਿੱਚੋਂ ਪੀਸ ਬਣੇ ਹੋ ਆ।